ਸ਼ਲੋਕ ਮਹੱਲਾ ਪੰਜਵਾਂ। ਅੰਦਰ ਹੋ ਅੰਨਾ ਬਾਹਰ ਹੋ ਅੰਨਾ।
ਸਾਧ ਸੰਗਤ ਜੀ, ਗੁਰੂ ਸਾਹਿਬ ਦੇ ਪਾਸ ਇੱਕ ਪੰਡਤ ਇੱਕ ਵੈਸ਼ਨੋ, ਇਹ ਦੋ ਚਰਚਾ ਕਰਨ ਵਾਸਤੇ ਅੰਮ੍ਰਿਤਸਰ ਸਾਹਿਬ ਆਏ ਹਨ। ਉਹਨਾਂ ਦੇ ਪ੍ਰਥਾਂ ਹਜ਼ੂਰ ਨੇ ਸ਼ਲੋਕ ਉਚਾਰਨ ਕੀਤੇ ਹਨ। ਇਹ ਚਰਚਾ ਕਰਨ ਵਾਸਤੇ ਹੰਕਾਰ ਦੇ ਨਾਲ ਭੇਦਵਾਦੀ ਪੰਡਤ ਸੀ ਤੇ ਵੈਸ਼ਨੋ ਉੱਤੋਂ ਸੀ ਚੋਰੀ ਕਰਕੇ ਪਦਾਰਥ ਖਾਂਦਾ ਸੀ। ਉਹ ਦੋਹਾਂ ਦੇ ਪ੍ਰਥਾਂ ਉਪਦੇਸ਼ ਬਖਸ਼ਦੇ ਹਨ।
ਸ਼ਲੋਕ ਮਹੱਲਾ ਪੰਜਵਾਂ। ਅੰਦਰ ਹੋ ਅੰਨਾ ਬਾਹਰ ਹੋ ਅੰਨਾ।
ਹੇ ਭਾਈ, ਅੰਦਰੋਂ ਤਾਂ ਪਰਮਾਰਥ ਰੂਪੀ ਨਿਗਾਹ ਜਿਹੜੀ ਵਿਰਾਗ ਤੇ ਵਿਵੇਕ ਰੂਪੀ ਨੇਤਰ ਹੈ, ਇਹਨਾਂ ਤੋਂ ਤੂੰ ਅੰਨ੍ਹਾ ਹੈ, ਤੇ ਬਾਹਰੋਂ ਵਾਹਿਗੁਰੂ ਤੇ ਸਰਧਾ ਨਹੀਂ, ਸਰਧਾ ਰੂਪੀ ਅੱਖ ਤੋਂ ਅੰਨ੍ਹਾ ਹੈ। ਤੇ ਦੂਸਰੀ ਬਾਹਰਲੀ ਦੂਜੀ ਨੇਤਰ ਕੀ ਹੈ? ਸਰਧਾ ਤੇ ਇੱਕ ਗਿਆਨ, ਸ਼ਾਸਤਰ ਗਿਆਨ ਹੋਣਾ ਤੇ ਸਰਧਾ ਹੋਣੀ, ਇਹ ਬਾਹਰਲੀਆਂ ਅੱਖਾਂ ਹਨਗੀਆਂ। ਅਤੇ ਇਹ ਬਾਹਰਲੀਆਂ ਅੱਖਾਂ ਤੋਂ ਵੀ ਅੰਨ੍ਹਾ ਹੈ ਤੂੰ, ਤੇਰੇ ਸਰਧਾ ਤੇ ਗਿਆਨ ਹੈ ਨਹੀਂ। ਅੰਦਰਲੀਆਂ ਵਿਰਾਗ ਵਿਵੇਕ ਰੂਪੀ ਨੇਤਰਾਂ ਤੋਂ ਪਰੋਖ ਪਰੋਖ ਗਿਆਨ ਤੋਂ ਅੰਨ੍ਹਾ ਹੈ। ਬਾਹਰੋਂ ਵਿਹਾਰ ਵੀ ਤੇਰਾ ਸੱਚਾ ਨਹੀਂ, ਵਿਹਾਰਾਂ 'ਚ ਵੀ ਤੂੰ ਗੜਬੜ ਕਰਦਾ ਹੈ, ਅਤੇ ਅੰਦਰੋਂ ਪਰਮਾਰਥ ਵੀ ਤੇਰਾ ਚਿੱਤ ਨਹੀਂ ਜੁੜਿਆ ਹੋਇਆ, ਇਹ ਅੰਦਰੋਂ ਬਾਹਰੋਂ ਅੰਨ੍ਹਾ ਹੀ ਹੈ।
ਕੂੜੀ ਕੂੜੀ ਗਾਵੈ।
ਅਤੇ ਕੂੜੀਆਂ ਝੂਠੀਆਂ ਕਹਾਣੀਆਂ, ਝੂਠੀਆਂ ਗੱਲਾਂ ਲੋਕਾਂ ਨੂੰ ਖੁਸ਼ ਕਰਨ ਵਾਸਤੇ, ਮਾਇਆ ਲੈਣ ਵਾਸਤੇ ਗਾਉਣਾ ਹੈ। ਕੂੜੀ ਪਦਾਰਥਾਂ ਵਿੱਚ ਤੇਰੀ ਚਿੱਤ ਦੀ ਬਿਰਤੀ ਲੱਗੀ ਹੋਈ ਹੈ ਤੇ ਕੂੜੀ ਝੂਠੀਆਂ ਦਮਗਜੇ ਮਾਰਦਾ ਕਿ ਮੈਨੂੰ ਇਸ ਪ੍ਰਕਾਰ ਦਾ ਨਜ਼ਾਰਾ ਹੁੰਦਾ, ਮੈਨੂੰ ਇਸ ਪ੍ਰਕਾਰ ਦੇ ਚਮਕਾਰੇ ਹੁੰਦੇ ਹੈ। ਸੋ ਇਉਂ ਕੂੜੀ ਮਾਇਆ ਵਾਸਤੇ ਕੂੜੀਆਂ ਝੂਠੀਆਂ ਹੀ ਗੱਲਾਂ ਨੂੰ ਗਾ ਗਾ ਕੇ ਸੁਣਾਉਂਦਾ ਹੈ ਲੋਕਾਂ ਨੂੰ।
ਦੇਹੀ ਧੋਵੈ ਚੱਕਰ ਬਣਾਏ।
ਉਤੋਂ ਦੇਹ ਨੂੰ ਵੀ ਬੜਾ ਧੋਣਾ ਹੈ ਤੇ ਚੱਕਰ ਬਣਾਏ ਗਣੇਸ਼ ਚੱਕਰ ਆਦਿਕਾਂ ਨੂੰ ਸੋਧਦਾ ਹੈ। ਪੋਟਿਆਂ ਦੇ ਨਾਲ ਗਜ ਕਿਰਿਆ ਜਿਹੜੀ ਕਰਨੀ, ਮੂਲ ਦੁਆਰੇ ਨੂੰ ਧੋਣਾ 8 ਉਂਗਲਾਂ ਤੱਕ, ਇਹਦਾ ਨਾਮ ਗਜ ਕਿਰਿਆ ਮੰਨਿਆ ਹੈ ਵੈਸ਼ਨੋ ਮਤ ਵਾਲਿਆਂ ਨੇ। ਦੇਹੀ ਧੋਏ, ਇਸ ਪ੍ਰਕਾਰ ਦੇਹ ਨੂੰ ਤੀਰਥਾਂ ਦੇ ਉੱਤੇ ਧੋਣਾ ਹੈ ਤੇ ਚੱਕਰ ਗਣੇਸ਼ ਆਦਿਕਾਂ ਦੀ ਪੂਜਾ ਕਰਨਾ ਹੈ, ਬਣਾ ਕੇ ਪਾਰਖਦ ਆਦਿਕ ਨਾਲ ਸ਼ਿਵ ਜੀ ਦੇ ਦੇਹੀ ਧੋਏ
ਦੇਹੀ ਧੋਵੈ ਚੱਕਰ ਬਣਾਏ।
ਚੱਕਰ ਬਣਾ ਕੇ ਪੂਜਾ ਕਰਦਾ ਹੈ। 10 ਪਾਰਖਦ ਲక్ష్ਮੀ ਤੇ ਨਾਰਾਇਣ ਦੀ ਮੂਰਤ ਜਾਂ ਇਸੇ ਪ੍ਰਕਾਰ ਸ਼ਿਵ ਜੀ ਦੀ ਅੱਗੇ ਸ਼ਿਵਲਿੰਗ ਰੱਖ ਕੇ ਉਹਦੇ ਨਾਲੇ ਉਹਦੇ ਗਣ ਖੜੇ ਕਰ ਦਿੰਦਾ ਹੈ। ਇਸ ਪ੍ਰਕਾਰ ਚੱਕਰ ਬਣਾ ਬਣਾ ਕੇ ਪੂਜਾ ਕਰਦਾ ਗੋਲਾਕਾਰ ਤੇ ਚੱਕਰ ਬਣਾਏ ਤਿਲਕ ਛਾਪਾ ਆਦਿਕ ਸ਼ਿਵ ਦੇ ਉੱਤੇ ਚੱਕਰ ਬਣਾਉਣਾ ਕਰਦਾ ਹੈ। ਦੇਹੀ ਧੋਏ ਚੱਕਰ ਬਣਾਏ, ਦੇਹ ਨੂੰ ਧੋਣਾ ਹੈ ਤੇ ਮਨ ਦੇ ਤਾਂ ਹੀ ਚੱਕਰ ਦੀ ਨਿਆਈ ਤੇਜ਼ ਪਦਾਰਥਾਂ ਵਾਸਤੇ ਬਣਾਈ ਫਿਰਦਾ, ਚੰਚਲ ਚਿੱਤ ਹੈ ਤੇਰਾ।
ਚੱਕਰ ਵਾਂਗ ਘੁੱਕਦਾ ਹੈ।
ਮਾਇਆ ਨੂੰ ਬਹੁ ਧਾਵੈ,
ਬਹੁਤ ਸਾਰਾ ਭਾਈ ਤੇਰਾ ਮਨ ਮਾਇਆ ਵਾਸਤੇ ਦੌੜਦਾ ਹੈ।
ਅੰਦਰ ਮੈਲ ਨਾ ਉਤਰੈ ਹਉਮੈ।
ਇਹ ਜਿਹੜੀ ਤੇਰੇ ਅੰਦਰਲੀ ਮੈਲ ਹੈ ਨਾ, ਅੰਦਰਾਂ ਧੋ ਲੈਣਾ ਬਾਹਰੋਂ, ਤੇ ਉਹ ਹਉਮੈ ਦੀ ਮੈਲ ਜਿਹੜੀ ਤੇਰੇ ਅੰਦਰੋਂ ਹੈ ਉਹ ਨਹੀਂ ਉਤਰਦੀ ਹੈ।
ਫਿਰ ਫਿਰ ਆਵੈ ਜਾਵੈ,
ਇਸ ਕਰਕੇ ਮੁੜ ਮੁੜ ਕੇ ਫੇਰਿਆਂ 'ਚ ਵੀ ਇੱਧਰੋਂ ਵੀ ਮੈਨੂੰ ਪਦਾਰਥ ਮਿਲ ਜੇ, ਇਸ ਪਾਸਿਓਂ ਵੀ ਮਿਲ ਜੇ, ਇਉਂ ਫੇਰੇ ਫੇਰਦਾ ਰਹਿੰਦਾ, ਆਉਂਦਾ ਜਾਂਦਾ ਰਹਿੰਦਾ ਪਦਾਰਥਾਂ ਵਾਸਤੇ, ਇਉਂ ਦੁਨੀਆ ਦੇ ਨਾਲ ਝਗੜੇ ਕਰਦਾ ਰਹਿੰਦਾ ਹੈ। ਫਿਰ ਫਿਰ ਮੁੜ ਮੁੜ ਕੇ ਜੂਨਾਂ 'ਚ ਹੀ ਆਵੇਂ ਜਾਵੇਂਗਾ, ਮੁਕਤ ਨਹੀਂ ਹੋ ਸਕੇਗਾ।
ਨੀਂਦ ਵਿਆਪਿਆ ਕਾਮ ਸੰਤਾਪਿਆ।
ਜਿੱਥੇ ਸਤਸੰਗਤ ਹੋਵੇ ਉੱਥੇ ਤੈਨੂੰ ਨੀਂਦ ਆ ਜਾਂਦੀ ਹੈ। ਇਸ ਪ੍ਰਕਾਰ ਨੀਂਦ ਵਿੱਚ ਤੂੰ ਵਿਆਪਿਆ ਹੋਇਆ ਹੈ, ਅਵਿਦਿਆ ਰੂਪੀ ਨੀਂਦ 'ਚ ਵਿਆਪਿਆ ਹੋਇਆ ਹੈ ਤੇ ਕਾਮਨਾ ਦਾ ਸੰਤਾਇਆ ਹੋਇਆ ਹੈ। ਕਾਮ ਦਾ ਫੁਰਨਾ ਪਰਾਏ ਰੂਪ ਨੂੰ ਵੇਖ ਕੇ ਝੱਟ ਫੁਰਿਆ ਆਉਂਦਾ, ਸਰੀਰ ਤੇਰਾ ਪਵਿੱਤਰ ਹੋ ਜਾਂਦਾ, ਪਲੀਤ ਹੋ ਜਾਂਦਾ, ਕਾਮ 'ਚ ਵਿਆਪਿਆ ਲੱਗਾ ਹੋਇਆ।
ਮੁਖੋਂ ਹਰ ਹਰ ਕਹਾਵੈ,
ਤੇ ਮੁਖੋਂ ਝੂਠਿਆ ਹਰ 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 ਇਉਂ ਕਰਦਾ। ਇਹ ਲੋਕਾਂ ਤੋਂ ਵੀ ਕਹਾਉਣਾ ਵੀ ਹਰ ਹਰ ਜਪੋ। ਇਸ ਪ੍ਰਕਾਰ ਹਰ ਹਰ ਨਿਤ ਕਰ ਰਸਨਾ ਕਹਿਆ ਕਛੁ ਨ ਜਾਣੀ।
ਵੈਸ਼ਨੋ ਨਾਮ ਕਰਮ ਹਉ ਜੁਗਤਾ।
ਅਤੇ ਨਾ ਤਾਂ ਵੈਸ਼ਨੋ ਰਖਾਇਆ ਹੈ ਤੇ ਚੋਰੀ ਕਰਦਾ ਹੈ ਲੋਕਾਂ ਦੇ ਪਦਾਰਥਾਂ ਦੀ, ਅਤੇ ਫੇਰ ਕਰਮ ਹਉ ਜੁਗਤਾ, ਫੇਰ ਕਰਮ ਕਾਂਡ ਕਰਕੇ ਹਉਮੈ ਦੇ ਜੁਗਤ ਹੁੰਦਾ ਕਿ ਮੈਂ ਵੈਸ਼ਨੋ ਹਾਂ, ਮੈਂ ਲਸਣ ਨਹੀਂ ਖਾਂਦਾ, ਮੈਂ ਕਿਸੇ ਪ੍ਰਕਾਰ ਲੌਂਗ ਚਿੜਾ ਨਹੀਂ ਖਾਂਦਾ, ਇਉਂ ਵੈਸ਼ਨੋ ਆਪਣੇ ਆਪ ਨੂੰ ਕਹਾਉਣਾ ਹੈ। ਕਰਮ ਹੰਗਤਾ ਦੇ ਸੰਯੁਕਤ ਹੈ।
ਤੋਹ ਕੁੱਟੇ ਕਿਆ ਫਲ ਪਾਵੈ।
ਇਸ ਪ੍ਰਕਾਰ ਭਾਈ ਸਕਾਮ ਕਰਮਾਂ ਰੂਪੀ ਤੂੰ ਫੂਸ ਕੁੱਟਦਾ ਹੈ। ਜਿਵੇਂ ਕੋਈ ਚੌਲਾਂ ਦੇ ਫੂਸ ਨੂੰ ਕੁੱਟੀ ਜਾਵੇ, ਚੌਲ ਜਿਹਦੇ ਵਿੱਚੋਂ ਕੱਢੇ ਹੋਏ ਹੋਣ ਉਹਦੇ ਵਿੱਚੋਂ ਫਿਰ ਕੀ ਪਾ ਲੂਗਾ ਫੂਸ ਦੇ ਕੁੱਟਣੇ ਕਰਕੇ। ਇਸੇ ਪ੍ਰਕਾਰ ਫਾਕੀ ਹੱਥ ਜਾਊ ਨਾ। ਇਸੇ ਪ੍ਰਕਾਰ ਭਾਈ ਸਕਾਮ ਕਰਮਾਂ ਕਰਕੇ ਕੀ ਫਲ ਪਾਵੇਂਗਾ, ਤੈਨੂੰ ਮੁਕਤ ਰੂਪੀ ਚੌਲ ਦਾ ਲੱਭਣੇ ਨਹੀਂ, ਕੀ ਫਲ ਪਵੇਗਾ, ਵਾਰ-ਵਾਰ ਜੂਨਾਂ 'ਚ ਹੀ ਆਵੇਂਗਾ, ਸਕਾਮ ਕਰਮਾਂ ਕਰਕੇ ਮੁਕਤ ਨਹੀਂ ਹੋ ਸਕੇਗਾ। ਜਿਵੇਂ ਪਾਣੀ ਦੇ ਰਿੜਕਣੇ ਕਰਕੇ ਪਾਣੀ ਦੀ ਝੱਗ ਹੀ ਹੱਥ ਆਵੇਗੀ।
ਹਾਂਸਾਂ ਵਿੱਚ ਬੈਠਾ ਬੱਗ ਨਾ ਬਣਈ,
ਜਿਸ ਪ੍ਰਕਾਰ ਸਾਧ ਸੰਗਤ ਜੀ ਬਗਲਾ ਜਿਹੜਾ ਹੈ ਉਹ ਹੰਸਾਂ ਵਿੱਚ ਜਾ ਕੇ ਮਾਨ ਸਰੋਵਰ 'ਤੇ ਬਹਿ ਜਾਵੇ ਤੇ ਉਹ ਬੱਗ ਚਿੱਟਾ ਹੰਸ ਤਾਂ ਨਹੀਂ ਬਣ ਸਕਦਾ।
ਨਿਤ ਬੈਠਾ ਮੱਛੀ ਨੂੰ ਤਾਰ ਲਾਵੈ।
ਜਿਹੜਾ ਜੇ ਸੰਗਤ ਵਿੱਚ ਵੀ ਜਾਵੇ ਤੇ ਬੈਠ ਕਰਕੇ ਮੱਛੀਆਂ ਨੂੰ ਹੀ ਤਾੜ ਲਾਈ ਰੱਖੇ, ਪਰਾਈਆਂ ਇਸਤਰੀਆਂ ਰੂਪੀ ਮੱਛੀਆਂ ਵੱਲ ਨਿਗਾਹ ਰੱਖੇ ਤੇ ਕਹਾਵੇ ਆਪ ਨੂੰ ਸੰਤ ਬਣਨ ਵਾਸਤੇ, ਇਹ ਬਣ ਨਹੀਂ ਸਕਦਾ। ਹੰਸ ਜਿਹੜੇ ਗੁਰਸਿੱਖ ਹਨ, ਜਿਨ੍ਹਾਂ ਦਾ ਇਹ ਜੀਵਨ ਹੈ, ਦੇਖ ਪਰਾਈਆਂ ਚੰਗੀਆਂ ਮਾਵਾਂ ਭੈਣਾਂ ਧੀਆਂ ਜਾਣੇ, ਉਹਨਾਂ ਦੀ ਸੰਗਤ 'ਚ ਆ ਕੇ ਬੈਠ ਜਾਵੇ, ਫਿਰ ਵੀ ਉਹ ਬਗਲਾ ਦੰਭੀ ਜਿਹੜਾ ਹੰਸ ਨਹੀਂ ਬਣ ਸਕਦਾ। ਉਹ ਉਤਲੀਆਂ ਅੱਖਾਂ ਮੀਚ ਕੇ ਸਮਾਧੀ ਨਾਲ ਉਹ ਕੋਈ ਮੁਕਤ ਪੁਰਖ ਨਹੀਂ, ਵਿਵੇਕੀ ਨਹੀਂ ਬਣ ਸਕਦਾ ਹੈ।
ਨਿਤ ਬੈਠਾ ਮੱਛੀ ਨੂੰ ਤਾਰ ਲਾਵੈ,
ਜਿਹੜਾ ਮੱਛੀ ਪਰਾਈ ਇਸਤਰੀ ਨੂੰ ਤਾੜ ਲਾ ਕੇ ਤੱਕਦਾ ਰਹਿੰਦਾ ਹੈ, ਉਹ ਪਖੰਡੀ ਆਦਮੀ ਹੈ, ਉਹ ਹੰਸ ਤੱਤ ਵੇਤਾ ਬ੍ਰਹਮ ਗਿਆਨੀ ਨਿਰਜੀਉ ਨਿਰਮਲ, ਬਾਹਰੋਂ ਨਿਰਮਲ ਤਾਂ ਨਹੀਂ ਹੋ ਸਕਦਾ।
ਜਾ ਹੰਸ ਸਭਾ ਵਿਚਾਰ ਕਰ ਦੇਖਨ,
ਜਦੋਂ ਹੰਸ ਮਹਾਤਮਾ ਜਿਹੜੇ ਗੁਰਸਿੱਖ ਹਨ ਉਹਨਾਂ ਦੀ ਸਭਾ ਵਿਚਾਰ ਕਰਕੇ ਦੇਖਣਾ ਕਰਦੀ ਹੈ,
ਤਾਂ ਬੱਗਾ ਨਾਲ ਜੋੜ ਕਦੇ ਨਾ ਆਵੈ।
ਉਦੋਂ ਦੰਭੀ ਆਦਮੀ ਜਿਹੜੇ ਪਰਾਈ ਨਿਗਾਹ ਇਸਤਰੀਆਂ ਤੇ ਅੱਖ ਰੱਖਦੇ ਹੈ, ਉਹਨਾਂ ਪਖੰਡੀਆਂ ਨਾਲ ਕਦੇ ਜੋੜ ਮੇਲ ਨਹੀਂ ਬਣ ਸਕਦਾ। ਸਮਝਦੇ ਕਿ ਪਖੰਡੀ ਆਦਮੀ ਇੱਥੇ ਰਹਿਣ ਦੇ ਲਾਇਕ ਨਹੀਂ ਹੈ,
ਹੰਸਾ ਹੀਰਾ ਮੋਤੀ ਚੁਗਣਾ,
ਕਿਉਂਕਿ ਹੰਸਾਂ ਦੀ ਜਿਹੜੀ ਖੁਰਾਕ ਹੈ ਮਾਨਸਰੋਵਰ ਤੇ ਉਹ ਹੀਰਾ ਖਾਣਾ ਹੋਇਆ, ਮੋਤੀਆਂ ਦਾ ਚੋਗਾ ਚੁਗਣਾ ਹੋਇਆ,
ਬਗ ਡੱਡਾ ਭਾਲਣ ਜਾਵੈ।
ਅਤੇ ਬਗਲੇ ਦਾ ਸੁਭਾਅ ਡੱਡਾਂ ਭਾਲਣ ਜਾਂਦਾ ਹੈ। ਇਸੇ ਪ੍ਰਕਾਰ ਸਾਧ ਸੰਗਤ ਜੀ ਹੰਸਾਂ ਨੇ ਹੀਰਾ ਮਹਾਰਾਜ ਦਾ ਨਾਮ ਮੋਤੀ ਮੁਕਤ ਰੂਪੀ ਚੋਗਾ ਚੁਗਣਾ ਹੋਇਆ, ਤੇ ਬਗਲਾ ਦੰਭੀ ਆਦਮੀ ਜਿਹੜਾ ਡੱਡਾਂ ਪਰਾਈਆਂ ਇਸਤਰੀਆਂ ਰੂਪੀ ਡੱਡਾਂ ਨੂੰ ਤੇ ਪਰਾਇਆਂ ਔਗਣਾਂ ਦੂਸ਼ਣਾਂ ਰੂਪੀ ਡੱਡਾਂ ਨੂੰ ਭਾਲਣ ਵਾਸਤੇ ਜਾਂਦਾ ਹੈ।
ਬਗ ਡੱਡਾਂ ਭਾਲਣ ਜਾਵੈ। ਉੱਡਰਿਆ ਵਿਚਾਰਾ ਬਗਲਾ,
ਜਦੋਂ ਸਾਰੀ ਸੰਗਤ ਨਿਗਾਹ ਪਾ ਕੇ ਵੇਖਿਆ ਵੀ ਇਹ ਕਾਮੀ ਹੈ, ਵਕਾਰੀ ਆਦਮੀ ਹੈ, ਉਸ ਵੇਲੇ ਉਡਾਰੀ ਮਾਰ ਕੇ ਤੁਰ ਗਿਆ ਵੀ ਮੇਰਾ ਪਤਾ ਨਾ ਲੱਗ ਜੇ। ਉਸੇ ਵੇਲੇ ਉੱਡ ਰਿਹਾ, ਉਹ ਡਰ ਗਿਆ। ਬਗਲਾ ਦੰਭੀ ਸੀ ਜਿਹੜਾ ਵਿਚਾਰਾ ਬਿਧਨ ਖੇਦ ਰੂਪੀ ਕਰਮਾਂ ਵਾਲਾ।
ਮਤ ਹੋਵੈ ਮੰਝ ਲਖਾਵੈ।
ਇਹ ਮੇਰੀਆਂ ਜਿਹੜੀਆਂ ਝੂਠੀਆਂ ਸਮਾਧੀਆਂ ਕਿਤੇ ਮੇਰਾ ਲਿਖਾ ਨਾ ਹੋ ਜੇ, ਸੰਗਤ ਜਾਣ ਕੇ ਮੈਨੂੰ ਧਰਕਾਰ ਨਾ ਦੇਵੇ, ਜਿੰਨਾ ਚਿਰ ਮੇਰੀ ਪੁਜੀਸ਼ਨ ਬਣੀ ਹੈ ਬਣੀ ਰਹੇ, ਠੀਕ ਹੈ। ਇਉਂ ਉਸ ਵੇਲੇ ਡਰ ਜਾਂਦਾ ਹੈ ਤੇ ਉਡਾਰੀ ਮਾਰ ਕੇ ਹੋਰ ਕਿਤੇ ਜਿੱਥੇ ਪਦਾਰਥ ਵਿਸ਼ੇ ਪ੍ਰਾਪਤ ਹੋਣ ਉਹ ਛਪੜੀ ਤੇ ਜਾ ਬੈਠਦਾ ਹੈ ਕੁਸੰਗਤ ਵਿੱਚ।
ਮਤ ਹੋਵੈ ਮੰਝ ਲਖਾਵੈ,
ਮਤਾਂ ਕਿ ਮੇਰਾ ਲਿਖਾ ਨਾ ਪਤਾ ਨਾ ਲੱਗ ਜਾਵੇ ਇਉਂ ਜਾਣ ਕੇ।
ਜਿਤ ਕੋ ਲਾਇਆ ਤਿਤ ਹੀ ਲਾਗਾ।
ਜਿਹੜੇ ਗੁਰਮੁਖ ਹੈ ਉਹ ਤਾਂ ਸਦਾ Simran 'ਚ ਲੱਗੇ ਰਹਿੰਦੇ ਹੈ। ਉਹ ਜਾਣਦੇ ਹੈ ਜਿਹਦੇ ਤਮੋ ਗੁਣ ਵਾਲੇ ਕਰਮ ਹੈ ਉਹ ਪਾਪਾਂ ਵਿੱਚ ਹੀ ਲੱਗੇ ਹੋਏ ਹੈ। ਜਿਹੜੇ ਰਜੋਗੁਣੀ ਆਦਮੀ ਉਹ ਛਲ 'ਚ ਹੀ ਲੱਗੇ ਹੋਏ ਹੈ। ਜਿਹੜੇ ਸਤੋਗੁਣੀ ਉਹ ਪਰਉਪਕਾਰ 'ਚ ਹੀ ਲੱਗੇ ਹੋਏ ਹੈ। ਇਉਂ ਗੁਣਾਂ ਦੇ ਸੁਭਾਅ ਅਨੁਸਾਰ ਜਿਸ ਪਾਸੇ ਲਾਇਆ ਉਸ ਪਾਸੇ ਕੋਈ ਲੱਗਾ ਹੈ।
ਕਿਸ ਦੋਸ ਦਿਚੈ ਜਾਂ ਹਰ ਏਵੈ ਭਾਵੈ।
ਕਿਹਨੂੰ ਦੋਸ਼ ਦਈਏ ਭਾਈ? ਗੁਣਾਂ ਦੇ ਅਨੁਸਾਰ ਫਲ ਦੇਣਾ ਹਰੀ ਨੇ। ਜਿਵੇਂ ਕਰਤਾਰ ਨੂੰ ਭਾਉਂਦਾ ਦੋਸ਼ ਦੇਣਾ ਬਣਦਾ ਨਹੀਂ। ਗੁਰਮੁਖਿਓ ਕਿਸੇ ਦੇ ਤੋਂ ਦੋਸ਼ ਰੋਪਣ ਤੋਂ ਨਿਰਲੇਪ ਰਹਿੰਦੇ ਹਨ।
ਸਤਿਗੁਰ ਸਰਵਰ ਰਤਨੀ ਭਰਪੂਰੇ,
ਸਾਧ ਸੰਗਤ ਜੀ, ਸਤਿਗੁਰੂ ਸਾਹਿਬ ਮਾਨ ਸਰੋਵਰ ਹੈ। ਰਤਨ ਗੁਣਾ ਕਰਕੇ, ਵਿਰਾਗ ਆਦਿ ਗੁਣਾ ਕਰਕੇ ਲਵਾ ਲਵ ਗੁਰੂ ਸਾਹਿਬ ਜੀ ਭਰਪੂਰ ਹਨ, ਭਰੇ ਹਨ।
ਜਿਸ ਪ੍ਰਾਪਤ ਸੋ ਪਾਵੈ।
ਜਿਹਨੂੰ ਸਤਿਗੁਰੂ ਦੀ ਪ੍ਰਾਪਤੀ ਹੁੰਦੀ ਹੈ ਉਹ ਸਤਿਗੁਰਾਂ ਦੇ ਪਾਸੋਂ ਵਿਰਾਗ ਆਦਿਕ, ਵਿਵੇਕ ਆਦਿਕ, ਪਰੋਖ ਪਰੋਖ ਗਿਆਨ ਰੂਪੀ ਰਤਨਾਂ ਨੂੰ ਲਵਾ ਲਵ ਭਰਿਆਂ ਤੋਂ ਪ੍ਰਾਪਤ ਕਰ ਲੈਂਦਾ ਹੈ।
ਸਿੱਖ ਹੰਸ ਸਰਵਰ ਇਕੱਠੇ ਹੋਏ,
ਹੰਸ ਕੌਣ ਹੈ? ਸਿੱਖ ਹਨ ਮਹਾਰਾਜ ਦੇ ਜਿਹੜੇ ਪ੍ਰੇਮੀ, ਜਿਨ੍ਹਾਂ ਦੀ ਲਿਵ ਲੱਗੀ ਜੀਉ ਨਿਰਮਲ ਬਾਹਰੋਂ ਨਿਰਮਲ ਹਨ। ਉਹ ਸਤਿਗੁਰੂ ਮਾਨਸਰੋਵਰ ਤੇ ਸਾਰੇ ਇਕੱਤਰ ਹੋਏ ਹਨ।
ਸਤਸੰਗਤ ਵਿੱਚ।
ਸਤਿਗੁਰ ਕੈ ਹੁਕਮ ਆਵੈ।
ਉਹ ਸਤਿਗੁਰੂ ਸਾਹਿਬ ਦੇ ਹੁਕਮ ਵਿੱਚ ਆਉਂਦੇ ਹੈ, ਚੱਲਦੇ ਹੈ, ਭਾਣਾ ਮੰਨਦੇ ਹੈ, ਗੁਰਮੁਖ ਨਾਮਦਾਨ ਇਸ਼ਨਾਨ ਕਰਦੇ ਹਨ। ਸਤਿਗੁਰ ਕਹਿ ਹੁਕਮ ਆਵੈ, ਸਤਿਗੁਰਾਂ ਦਾ ਕਿਹਾ ਹੋਇਆ ਕਮਾਉਂਦੇ ਹੈ, ਪਾਠ ਹੁਕਮ ਆਵੈ ਹੀ ਰੱਖਿਓ। ਸਤਿਗੁਰਾਂ ਦਾ ਕਿਹਾ ਹੋਇਆ ਵੀ ਕਮਾਉਂਦੇ ਹਨ, ਉਹ ਭਾਣੇ ਚੱਲਦੇ ਹਨ।
ਰਤਨ ਪਦਾਰਥ ਮਾਣਕ ਸਰਵਰ ਭਰਪੂਰੇ।
ਸਾਧ ਸੰਗਤ ਜੀ, ਰਤਨ ਵਿਰਾਗ ਆਦਿਕ ਤੇ ਮਾਨਕ ਸਰਵਣ ਮੰਨਣ ਧਿਆਸਨ ਆਦਿਕ ਪਦਾਰਥ ਧਰਮ ਅਰਥ ਕਾਮ ਮੋਖ ਗੁਰੂ ਸਾਹਿਬ ਮਾਨ ਸਰੋਵਰ 'ਚ ਲਵਾ ਲਵ ਭਰੇ ਹੋਏ ਹਨ। ਇਹ ਗੁਣਾਂ ਦੇ ਮਾਲਕ ਹਨ ਮਹਾਰਾਜ।
ਖਾਏ ਖਰਚ ਰਹੇ ਤੋਟ ਨਾ ਆਵੈ।
ਜਿਹੜੇ ਗੁਰਸਿੱਖ ਹੈ ਉਹ ਹੰਸਾਂ ਦੀ ਨਿਆਈ ਆਪ ਖਾਂਦੇ ਹੈ, ਆਮ ਖਾਸ ਨੂੰ ਖਰਚ ਰਹੇ ਹੈ, ਸੰਬੰਧੀਆਂ ਨੂੰ ਵੀ ਗੁਰਮਤਿ ਦੇ ਕੇ ਦ੍ਰਿੜਾ ਕੇ ਨਿਹਾਲ ਕਰਦੇ ਹੈ। ਟੋਟਾ ਘਾਟਾ ਨਹੀਂ ਕਦੇ ਆਉਂਦਾ ਗੁਣਾਂ ਦਾ।
ਸਰਵਰ ਹੰਸ ਦੂਰ ਨਾ ਹੋਈ।
ਮਾਨ ਸਰੋਵਰ ਸਤਿਗੁਰਾਂ ਤੋਂ ਹੰਸ ਜਿਹੜੇ ਗੁਰਸਿੱਖ ਹੈ ਕਦੇ ਦੂਰ ਨਹੀਂ ਹੁੰਦੇ। ਬ੍ਰਹਮ ਰੂਪੀ ਮਾਨ ਸਰੋਵਰ ਤੋਂ ਤੱਤ ਤੇ ਕਦੇ ਦੂਰ ਨਹੀਂ ਹੁੰਦੇ ਹਨ।
ਕਰਤੇ ਏਵੈ ਭਾਵੈ।
ਇਹ ਕਰਤਾ ਪੁਰਖ ਨੂੰ ਭਾਈ ਇਉਂ ਭਾਉਂਦਾ ਹੈ, ਉਹਨਾਂ ਦਾ ਸੰਯੋਗ ਸਤਿਗੁਰਾਂ ਦੇ ਨਾਲ ਹੈ।
ਜਨ ਨਾਨਕ ਜਿਸ ਦੈ ਮਸਤਕ ਭਾਗ ਧੁਰ ਲਿਖਿਆ।
ਸਤਿਗੁਰੂ ਸਾਹਿਬ ਜੀ ਕਹਿੰਦੇ ਜਿਹਦੇ ਮੱਥੇ ਦੇ ਭਾਗ ਧੁਰੋਂ ਕਰਤਾਰ ਨੂੰ ਲਿਖੇ ਹੈ ਚੰਗੇ,
ਸੋ ਸਿੱਖ ਗੁਰੂ ਪਹਿ ਆਵੈ।
ਉਹ ਸਿੱਖ ਸਤਿਗੁਰੂ ਮਾਨ ਸਰੋਵਰ ਦੇ ਪਾਸ ਆਉਂਦੇ ਹੰਸਾਂ ਦੀ ਨਿਆਈ ਸਤਿਗੁਰਾਂ ਨਾਲ ਮਿਲ ਕੇ ਨਿਹਾਲ ਹੁੰਦੇ ਹਨ।
ਆਪ ਤਰਿਆ ਕੁਟੰਬ ਸਭ ਤਾਰੇ।
ਉਹ ਸਿੱਖ ਆਪ ਵੀ ਤਰ ਗਿਆ ਹੈ, ਕੁਟੰਬ ਇਸਤਰੀ ਤੋਂ ਵਧਿਆ, ਪਰਿਵਾਰ ਦੇ ਲੋਕ ਵੀ ਸਾਰੇ ਤਾਰ ਦਿੱਤੇ
ਸਭਾ ਸ੍ਰਿਸ਼ਟ ਛਡਾਵੈ।
ਅਤੇ ਸਾਰਿਆਂ ਨੂੰ ਸ੍ਰੇਸ਼ਟ ਬਣਾ ਬਣਾ ਕੇ ਸ਼ੁਭ ਗੁਣਾਂ ਦੁਆਰਾ ਸਭਾ ਜਿਹੜੇ ਸੰਗਤ ਕਰਨ ਵਾਲੇ ਹੈ ਉਹਨਾਂ ਸਾਰਿਆਂ ਨੂੰ, ਸ੍ਰਿਸ਼ਟੀ ਨੂੰ ਸਾਰੀ ਨੂੰ ਛੁਡਾ ਦਿੰਦਾ ਹੈ। ਜਿਹੜੇ ਉਹਨਾਂ ਦਾ ਬਚਨ ਮੰਨਦੇ ਹਨ ਮੁਕਤ ਕਰ ਦਿੰਦਾ ਹੈ।
ਮਹੱਲਾ ਪੰਜਵਾ। ਪੰਡਤ ਆਖਾਏ ਬਹੁਤੀ ਰਾਹੀ।
ਇੱਕ ਤਾਂ ਇਹ ਵੈਸ਼ਨੋ ਦਾ ਸੁਭਾਅ ਦੱਸਿਆ ਹੈ ਮਹਾਰਾਜ ਸਾਹਿਬ ਜੀ ਨੇ। ਹੁਣ ਪੰਡਤ ਦੀ ਬਾਬਤ ਕਹਿੰਦੇ ਹਨ ਕਿ ਪੰਡਤ ਆਪਣੇ ਆਪ ਨੂੰ ਕਹਾਉਣਾ ਹੈ, ਆਪਣੇ ਆਪ ਨੂੰ ਵਿਦਵਾਨ ਕਹਾਉਣਾ। ਪੰਡਾ ਬੁੱਧੀ ਜੀ ਦੀ ਤਤ ਸਰੂਪ ਦੇ ਜਾਣਨ ਨੂੰ ਕੁਸ਼ਲ ਹੋਵੇ, ਚਤਰ ਹੋਵੇ, ਉਹਨੂੰ ਪੰਡਤ ਕਹੀਦਾ ਹੈ। ਸੋ ਤੂੰ ਆਪਣੇ ਆਪ ਨੂੰ ਪੰਡਤ ਵਿਦਵਾਨ ਕਹਾਉਣਾ ਹੈ। ਬਹੁਤੇ ਰਾਹੀ ਕੋ ਹੰਨੇ ਦੀ ਕੋ ਬੰਨੇ ਦੀ, ਇਸ ਪ੍ਰਕਾਰ ਬਾਹਲੇ ਰਾਹੀ ਦੇਵੀ ਦੇਵਤਿਆਂ ਦੀ ਪੂਜਾ ਵਿੱਚ ਫਸਿਆ ਹੋਇਆ। ਬਹੁਤੇ ਕਦੇ ਸੁਲਤਾਨ ਦਾ ਰੋਟ ਪਕਾਤਾ, ਕਦੇ ਗੁੱਗੇ ਦੀਆਂ ਸੇਵੀਆਂ ਚੜ੍ਹਾਤੀਆਂ, ਇਸ ਪ੍ਰਕਾਰ ਬਹੁਤਿਆਂ ਰਾਹਾਂ ਵਿੱਚ ਪਿਆ ਹੋਇਆ, ਬਾਹਲਿਆਂ ਭੇਖਾਂ ਰੂਪੀ ਰਾਹਾਂ ਵਿੱਚ ਭਰਮਦਾ ਹੈ। ਮਹਾਰਾਜ ਦੇ ਉੱਤੇ ਤੈਨੂੰ ਭਰੋਸਾ ਨਹੀਂ ਹੈ।
ਕੋਰੜ ਮੂਠ ਜਨੇਹਾ।
ਤੂੰ ਭਾਈ ਇਹ ਜਿਵੇਂ ਕੋਰੜੂ ਮੋਠ ਹੁੰਦਾ ਨਾ ਜਿਹੜਾ, ਉਹਨੂੰ ਕਹਿੰਦੇ ਸੱਤ ਅੱਗਾਂ ਦੇ ਦਈਏ ਫੇਰ ਵੀ ਉਹ ਢਲਦਾ ਨਹੀਂ, ਰੀਝਦਾ ਨਹੀਂ, ਕੱਚਾ ਹੀ ਰਹਿੰਦਾ।
ਇਵੇਂ ਕੋਰੜੂ ਮੋਠ ਦੀ ਨਿਆਈ ਤੇਰਾ ਚਿੱਤ ਕਰੜਾ ਹੈ। ਸੱਤ ਸ਼ਾਸਤਰਾਂ ਦੇ ਗਿਆਨ ਰੂਪੀ ਅੱਗਾਂ ਦੇ ਦਈਏ ਫਿਰ ਵੀ ਉਹ ਜਿਹਾ ਹੀ ਰਹਿੰਦਾ ਤੂੰ, ਕੋਈ ਸ੍ਰੇਸ਼ਟ ਗੁਣ ਨਹੀਂ ਤੇਰੇ ਅੰਦਰ ਆਉਂਦਾ ਹੈ।
ਅੰਦਰ ਮੋਹ ਨਿਤ ਭਰਮ ਵਿਆਪਿਆ।
ਤੇਰੇ ਅੰਦਰ ਮੋਹ ਹੈ ਪਦਾਰਥਾਂ ਦਾ, ਨਿਤਾ ਪ੍ਰਤੀ ਸਰੂਪ ਵੱਲੋਂ ਭਰਮ ਵਿੱਚ ਲੱਗਿਆ ਹੋਇਆ ਹੈ, ਵਾਹਿਗੁਰੂ ਦੇ ਸਰੂਪ ਦਾ ਨਿਸ਼ਚਾ ਨਹੀਂ ਤੈਨੂੰ ਹੈ।
ਤਿਸ ਤਿਸ ਨਾਹੀ ਦੇਹਾ।
ਅਤੇ ਦੇਹ ਵਿੱਚ ਕਦੇ ਇਸ਼ਟ ਹੋ ਕੇ ਰਹਿ ਹੀ ਨਹੀਂ ਸਕਦਾ ਤੂੰ, ਤਿਸ਼ਟ ਟਿਕਦਾ ਨਹੀਂ, ਦੇਹ ਦੇ ਵਿੱਚ ਫਿਰਦਾ ਮਨ ਤੇਰਾ ਭਟਕਦਾ ਰਹਿੰਦਾ ਹੈ। ਤਿਸ਼ਟਸ ਨਾਹੀ ਦੇਹਾ, ਤਿਸ਼ਟ ਇਸ਼ਟਤ ਨਹੀਂ ਹੋ ਸਕਦਾ, ਦੇਹਾਂ 'ਚ ਲੱਖ 84 ਜੂਨਾਂ 'ਚ ਹੀ ਭਰਮਦਾ ਫਿਰਦਾ ਹੈ।
ਕੂੜੀ ਆਵੈ ਕੂੜੀ ਜਾਵੈ।
ਅਖੰਡ ਚੇਤਨ ਦੇਹ ਵਿੱਚ ਸਥਿਤ ਨਹੀਂ ਤੂੰ ਹੋ ਸਕਦਾ ਹੈ।
ਕੂੜੀ ਆਵੈ ਕੂੜੀ ਜਾਵੈ।
ਤਿਸ਼ਟ ਨਾ ਖੜੋਣ ਦਾ ਆਉਂਦਾ ਤੇਰਾ ਦੇਹਾਂ ਵਿੱਚ ਮਨ, ਦੇਹ ਦੇ ਅੰਦਰ ਅਖੰਡ ਚੇਤਨ ਦੇਹ 'ਚ ਸਥਿਤ ਨਹੀਂ ਹੁੰਦਾ, ਟਿਕਦਾ ਨਹੀਂ, ਖੜਦਾ ਨਹੀਂ ਹੈ ਤੇਰਾ ਮਨ।
ਕੂੜੀ ਆਵੈ ਕੂੜੀ ਜਾਵੈ।
ਹੇ ਭਾਈ, ਜੇ ਤੂੰ ਕਿਸੇ ਸਭਾ 'ਚ ਜਾਂਦਾ ਤਾਂ ਕੂੜੀ ਝੂਠੀ ਕੋਈ ਲੋਕਾਂ ਦੇ ਤਾਂ ਹੀ ਸਿੱਖਿਆ ਦੇਣ ਵਾਸਤੇ ਆਉਣਾ ਹੈ, ਤੇ ਜੇ ਤੂੰ ਜਾਂਦਾ ਤਾਂ ਕੂੜੀ ਮਾਇਆ ਦੇ ਖਰੀਦਣ ਵਾਸਤੇ ਤੂੰ ਹੋਰ ਪਾਸੇ ਜਾਂਦਾ ਹੈ। ਤੇਰਾ ਆਉਣਾ ਵੀ ਸੰਗਤ 'ਚ ਕੂੜਾ ਹੈ, ਝੂਠਾ ਹੈ, ਪਦਾਰਥਾਂ ਦੀ ਇੱਛਾ ਲੈ ਕੇ ਆਉਣਾ ਹੈ। ਅਤੇ ਜੇ ਤੂੰ ਹੋਰ ਪਾਸੇ ਜਾਂਦਾ, ਉਧਰ ਵੀ ਕੂੜੀ ਮਾਇਆ ਦੇ ਇੱਛਾ ਕਰਕੇ ਕੂੜੀ ਪ੍ਰੀਤੀ ਦੇ ਸਹਿਤ ਜਾਂਦਾ ਹੈ।
ਮਾਇਆ ਕੀ ਨਿਤ ਜੋਹਾ।
ਮਾਇਆ ਦੀ ਹਰ ਵਕਤ ਤਾੜ 'ਚ ਲੱਗਾ ਰਹਿੰਦਾ ਵੀ ਇੱਥੋਂ ਮੈਨੂੰ ਕਿੰਨਾ ਕੁ ਮਿਲੇਗਾ, 500 ਰੁਪਈਆ ਮਿਲ ਜੇ ਤਾਂ ਮੇਰਾ ਗੁਜ਼ਾਰਾ ਹੋ ਜੂ, ਭਾਵੇਂ ਮੈਨੂੰ ਲੋਕ ਕੁਛ ਕਹਿਣ, ਉੱਥੇ ਵੀ ਜਾ ਕੇ ਮੇਰੇ ਲੋਕਾਂ ਨੇ ਛਿੱਤਰ ਪਾਉਣੇ ਆ ਨਾ, ਕਮੇਟੀ ਵਾਲਿਆਂ ਨੇ, ਜੇ 500 ਰੁਪਈਆ ਮੈਨੂੰ ਦੇ ਦਿਓ ਤਾਂ ਫਿਰ ਮੇਰਾ ਗੁਜ਼ਾਰਾ ਹੋ ਜੂਗਾ। ਇਸ ਪ੍ਰਕਾਰ ਦੀਆਂ ਮਾਇਆ ਦੀ ਜੋ ਤਾੜ 'ਚ ਲੱਗਾ ਰਹਿੰਦਾ ਹਰ ਵਕਤ।
ਸੱਚ ਕਹੈ ਤਾਂ ਛੋਹ ਆਵੈ।
ਜੇ ਸੱਚਾ ਬਚਨ ਕਹਿ ਦਈਏ ਤਾਂ ਫਿਰ ਛੋਹ ਗੁੱਸਾ ਬੜਾ ਆਉਂਦਾ, ਗੁੱਸੇ ਦਾ ਕ੍ਰੋਧ ਦਾ ਮਾਰਿਆ ਭਮੂਕਾ ਹੈ, ਸੱਚ ਕਹੇ ਤਾਂ ਗੁੱਸਾ ਚਿੰਬੜਦਾ ਹੈ।
ਅੰਤਰ ਬਹੁਤਾ ਰੋਹਾ।
ਅੰਦਰ ਬਾਹਲਾ ਸਾਧ ਸੰਗਤ ਜੀ ਗੁੱਸੇ ਦਾ ਮਾਰਿਆ ਹੋਇਆ, ਉਸ ਮੈਂ ਕ੍ਰੋਧ ਬਗਾਨਾ ਬਗਾਨਾ ਹੀ ਕ੍ਰੋਧ ਚੱਕੀ ਫਿਰਦਾ ਹੈ। ਇਸ ਪ੍ਰਕਾਰ ਬਹੁਤਾ ਰੋਹ ਦੇ ਵਿੱਚ ਭਰਿਆ ਰਹਿੰਦਾ, ਹਰ ਵਕਤ ਗੁੱਸੈਲਾ ਚਿੱਤ ਹੈ।
ਵਿਆਪਿਆ ਦੁਰਮਤ ਕੁਬੁੱਧ ਕਮੂੜਾ ਕਮੂੜਾ।
ਕਮੂ ਅੜਾੜਾ ਨਹੀਂ ਹੈ।
ਵਿਆਪਿਆ ਦੁਰਮਤ ਕੁਬੁੱਧ ਕਮੂੜਾ।
ਵਿਆਪਿਆ ਦੁਰਮਤ ਕੁਬੁੱਧ ਕਮੂੜਾ, ਕਹਿੰਦੇ ਕਮੂੜਾ ਖੋਟਾ ਮੂਰਖ ਐਸਾ ਹੈ, ਦੁਰਮਤ ਖੋਟੇ ਪੁਰਸ਼ਾਂ ਦੀ ਮਤ ਸਿੱਖਿਆ ਵਿੱਚ ਕੁਬੁੱਧੀ ਕਰਕੇ ਵਿਆਪਿਆ ਹੋਇਆ ਹੈ। ਖੋਟੀ ਐਸੀ ਮੱਤ ਹੈ ਇਹਦੀ, ਦੁਰਮਤੀਆਂ ਦੀ ਸੰਗਤ ਦੇ ਵਿੱਚ ਕਮੂਰਖ ਖੋਟੀ ਮੂਰਖਤਾਈ ਕਰਕੇ ਇਹ ਵਿਆਪਿਆ ਲੱਗਾ ਰਹਿੰਦਾ। ਇਸੇ ਪ੍ਰਕਾਰ ਵਿਆਪਿਆ
ਵਿਆਪਿਆ ਦੁਰਮਤ ਕੁਬੁੱਧ ਕਮੂੜਾ।
ਇਹ ਦੁਰਮਤ ਦੁਰਮਤੀਆਂ ਦੀ ਸੰਗਤ 'ਚ ਕਮੂਰਖ ਖੋਟੀ ਮੂਰਖਤਾਈ ਕਰਕੇ ਕੁਬੁੱਧੀ ਦਾ ਪ੍ਰੇਰਿਆ ਹੋਇਆ, ਲੱਗਿਆ ਹੋਇਆ ਹੈ। ਐਸੀ ਕੁਬੁੱਧੀ ਇਹਦੇ ਅੰਦਰ ਹੈ, ਕੁਬੁੱਧ ਡੂਮਣੀ ਕੁਦਇਆ ਕਸੈਣ ਪਰ ਨਿੰਦਾ ਘਟ ਚੂਹੜੀ ਮੁੱਠੀ ਕ੍ਰੋਧ ਚੰਡਾਲ। ਇਸ ਕੁਬੁੱਧੀ ਦੇ ਕਰਕੇ
ਮਨ ਲਗ ਕਮੂੜਾ।
ਕੁਬੁੱਧ ਵਿਆਪਿਆ ਦੁਰਮਤ, ਦੁਰ ਖੋਟੀ ਮਤ ਸਿੱਖਿਆ ਵਿੱਚ ਹੀ, ਭੈੜੀ ਸਿੱਖਿਆ ਵਿੱਚ ਹੀ ਐਸਾ ਕਮੂਰਖ ਹੈ, ਐਸਾ ਨੀਚ ਹੈ, ਜੜ ਹੈ, ਖੋਟੀ ਮਤ ਦੇ ਵਿੱਚ ਕੁਬੁੱਧੀ ਕਰਕੇ ਵਿਆਪਿਆ ਹੋਇਆ ਸਿੱਖਿਆ 'ਚ।
ਮਨ ਲਾਗਾ ਤਿਸ ਮੋਹਾ।
ਅਤੇ ਮਨ ਦੇ ਅੰਦਰ ਉਸਦੇ ਪਦਾਰਥਾਂ ਦਾ ਹੀ ਮੋਹ ਲੱਗਾ ਹੋਇਆ, ਹਰ ਵਕਤ ਮੂਰਛਾ ਹੋਇਆ ਰਹਿੰਦਾ ਪਦਾਰਥਾਂ ਵਿੱਚ।
ਠੱਗੈ ਸੇਤੀ ਠੱਗ ਰਲ ਆਇਆ।
ਇੱਕ ਤਾਂ ਠੱਗ ਵੈਸ਼ਨੋ ਅੱਗੇ ਬਣ ਕੇ ਆਇਆ ਸੀ, ਉਹਦੇ ਨਾਲ ਦੂਜਾ ਪੰਡਤ ਠੱਗ ਰਲ ਕੇ ਆ ਗਿਆ।
ਸਾਥ ਭੇ ਇੱਕੋ ਜਿਹਾ।
ਇਹ ਦੋਹਾਂ ਦਾ ਸਾਥ ਇੱਕੋ ਜਿਹਾ ਬੇਮੁਖਾਂ ਦਾ ਰਲ ਗਿਆ, ਆਪੋ ਵਿੱਚ ਹੀ ਮਿਲ ਗਏ ਨਿੰਦਿਆ ਕਰਨ ਵਾਸਤੇ। ਇਸੇ ਪ੍ਰਕਾਰ
ਠੱਗੈ ਸੇਤੀ ਠੱਗ ਰਲ ਆਇਆ।
ਠੱਗ ਇਹ ਜੀਵ ਸੀ ਨਾ, ਇਹਦੇ ਨਾਲ ਠੱਗ ਕਾਮ ਕ੍ਰੋਧ ਆਦਿਕਾਂ ਦੇ ਨਾਲ ਰਲ ਕੇ ਆ ਗਿਆ ਹੁਣ ਜਨਮ ਧਾਰ ਕੇ, ਜਾਂ ਰਾਗ ਦ੍ਵੇਖ ਰੂਪੀ ਠੱਗਾਂ ਦੀ ਸੰਗਤ ਵਿੱਚ ਆ ਗਿਆ।
ਸਾਥ ਭੇ ਇੱਕੋ ਜਿਹਾ।
ਇੱਕੋ ਜਿਹਾ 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 ਮੂਰਖ ਜੀਵ ਸੀ, ਉਹੋ ਜਿਹੇ ਕਾਮ ਕ੍ਰੋਧ ਆਦਿਕ ਠੱਗਾਂ 'ਚ ਰਲ ਗਿਆ, ਇੱਕੋ ਜਿਹਾ ਸਾਥ ਦੋਹਾਂ ਦਾ ਹੋ ਗਿਆ।
ਸਤਿਗੁਰ ਸਰਾਫ ਨਦਰੀ ਵਿੱਚ ਦੋ ਕੱਢੈ,
ਸਤਿਗੁਰੂ ਸਾਹਿਬ ਜੀ ਸਰਾਫ ਹਨਗੇ ਸੋਨੇ ਦੀ ਪਰਖ ਕਰਨ ਵਾਲੇ, ਸਤਿਗੁਰੂ ਜੀਵਨਾਂ ਰੂਪੀ ਸੋਨੇ ਦੀ ਪਰਖ ਕਰਨ ਵਾਲੇ ਹਨ। ਉਹ ਸਰਾਫ ਕਹੇ ਜੋ ਨਜ਼ਰ ਦੇ ਵਿੱਚ ਦੀ ਕੱਢਦੇ ਹੈ, ਦੋਹਾਂ ਨੂੰ ਕੱਢਿਆ, ਪੰਡਤ ਨੂੰ ਤੇ ਵੈਸ਼ਨੋ ਨੂੰ, ਵਿੱਚ ਤੋਂ ਇਕੱਠਾ ਹੀ ਪਾਠ ਕਰਨਾ। ਸਤਿਗੁਰੂ ਆਪਣੀ ਨਜ਼ਰ ਦੇ ਵਿੱਚ ਦੀ ਜਦੋਂ ਕੱਢ ਕੇ ਵੇਖਿਆ,
ਤਾਂ ਉਗੜ ਆਇਆ ਲੋਹਾ।
ਉਸ ਵੇਲੇ ਉੱਤੇ ਪਾਜ ਚਾੜਿਆ ਹੋਇਆ ਸੀ, ਸੁਨਹਿਰੀ ਬਣਾਇਆ ਸੀ, ਸ਼ਾਸਤਰ ਪੜ੍ਹਿਆ ਹੋਇਆ ਸੀ ਅਤੇ ਉੱਤੋਂ ਵੈਸ਼ਨੋ ਬਣਿਆ ਹੋਇਆ ਸੀ, ਚੋਰੀ ਠੱਗੀ ਮਿਟੀ ਨਹੀਂ ਸੀ। ਇਉਂ ਲੋਹੇ ਦੀ ਨਹੀਂ ਪਾਪ ਹੀ ਉਗੜਿਆ ਹੈ ਉਹਨਾਂ ਦਾ, ਲੋਹੇ ਵਰਗਾ ਜਾਰੀ ਲੱਗੀ ਸੀ ਨਿੰਦਿਆ ਕਰਨ ਰੂਪ। ਇਸ ਪ੍ਰਕਾਰ ਲੋਹੇ ਵਰਗਾ ਕਾਲਾ ਚਿੱਤ ਸੀ ਪਾਪੀਆਂ ਦਾ, ਉਹ ਅੰਦਰੋਂ ਉਗੜਿਆ ਆਇਆ ਹੈ।
ਬਹੁ ਤੇਰੀ ਥਾਈ ਰਲਾਏ ਰਲਾਏ ਦਿੱਤਾ।
ਬੜਿਆਂ ਥਾਵਾਂ 'ਚ ਰਲਾਇਆ, ਸੰਨਿਆਸੀਆਂ 'ਚ ਰਲਾਇਆ, ਬ੍ਰਾਹਮਣਾਂ 'ਚ ਰਲਾਇਆ, ਗ੍ਰਸਤੀਆਂ 'ਚ ਰਲਾਇਆ, ਬਾਣਪ੍ਰਸਤੀਆਂ 'ਚ ਰਲਾਇਆ, ਬ੍ਰਹਮਚਾਰੀਆਂ 'ਚ ਰਲਾਇਆ, ਇਉਂ ਸਾਰਿਆਂ ਭੇਖਾਂ 'ਚ ਰਲਾ ਕੇ ਵੇਖਿਆ।
ਉਗੜਿਆ ਪੜਦਾ ਅੱਗੈ ਆਏ ਖਲੋਹਾ।
ਇਹਦਾ ਜਿਹੜਾ ਪੜਦਾ ਸੀ ਉਹ ਉਗੜ ਗਿਆ, ਪ੍ਰਗਟ ਹੋ ਗਿਆ, ਪਾਪੀ ਨਿਕਲਿਆ। ਉਹ ਕਿਸੇ 'ਚ ਖੋਟਾ ਰੁਪਈਆ ਜਿਵੇਂ ਰਲਾ ਦਈਏ, ਸਾਰਿਆਂ ਰੁਪਈਆਂ 'ਤੇ ਸ਼ੰਕਾ ਕਰ ਦਿੰਦਾ ਹੈ। ਇਸੇ ਪ੍ਰਕਾਰ ਉਗੜਿਆ ਆਇਆ ਇਹਦਾ ਪਰਦਾ ਜਿਹੜਾ ਪਾਪ ਦਾ ਸੀ, ਪ੍ਰਗਟ ਹੋ ਗਿਆ।
ਅੱਗੈ ਆਏ ਖਲੋਹਾ।
ਅੱਗੇ ਆ ਕੇ ਜਮਾਂ ਦੇ ਖੜੋ ਗਿਆ, ਪ੍ਰਗਟ ਹੋ ਗਿਆ, ਜਮਾਂ ਨੇ ਆ ਕੇ ਵੇਖ ਲਿਆ। ਇਸੇ ਪ੍ਰਕਾਰ ਸੰਗਤ ਦੇ ਅੱਗੇ ਆ ਕੇ ਖੜੋਹਾ ਪ੍ਰਗਟ ਹੋ ਗਿਆ, ਜਿਹੜੀ ਪਾਪ ਵਾਲੀ ਨਿਗਾਹ ਸੀ ਇਹਦੀ ਲੁਕੀ ਛਿਪੀ ਨਹੀਂ ਰਹੀ।
ਸਤਿਗੁਰ ਕੀ ਜੇ ਸਰਣੀ ਆਵੈ,
ਫੇਰ ਮਹਾਰਾਜ ਜੀ ਇਹ ਸੁੱਧ ਵੀ ਕਦੇ ਹੋ ਸਕਦਾ ਭੈੜਾ ਆਦਮੀ, ਕਹਿੰਦੇ ਹਾਂ ਭਾਈ ਸਤਿਗੁਰੂ ਸਾਹਿਬ ਦੀ ਸ਼ਰਨ ਵਿੱਚ ਜੇ ਆ ਜਾਵੇ।
ਫਿਰ ਮਨੂਰਹੁ ਕੰਚਨ ਹੋਹਾ।
ਸਤਿਗੁਰੂ ਸਾਹਿਬ ਤਾਂ ਲੋਹੇ ਦੀ ਮੈਲ ਨੂੰ ਜਿਹੜਾ ਪਾਰਸ ਆ ਉਹ ਸੋਨਾ ਨਹੀਂ ਬਣਾ ਸਕਦਾ। ਗੁਰੂ ਸਾਹਿਬ ਜਿਹੜੇ ਮਨੂਰ ਵਰਗੇ ਪਾਪੀ ਭਾਰੇ ਹੈ, ਲੋਹੇ ਦੀ ਮੈਲ ਵਰਗੇ, ਉਹਨਾਂ ਨੂੰ ਵੀ ਕੰਚਨ 12 ਬੰਦਾ ਸੋਨਾ ਬਣਾ ਦਿੰਦੇ ਹੈ। ਪੰਜੇ ਗਿਆਨ ਇੰਦਰੇ, ਪੰਜੇ ਕਰਮ ਇੰਦਰੇ, ਮਨ ਬੁੱਧ, ਇਹ ਸੁੱਧ ਬਣਾ ਕਰਕੇ ਉਹ ਸੁੱਧ ਸਰੂਪ ਦੀ ਪ੍ਰਾਪਤੀ ਰੂਪ ਉਹ ਕੰਚਨ ਵਰਗੇ ਹੋ ਜਾਂਦੇ ਹਨ।
ਸਤਿਗੁਰ ਨਿਰਵੈਰ ਪੁੱਤਰ ਸੱਤਰ ਸਮਾਨੇ।
ਸਤਿਗੁਰੂ ਸਾਹਿਬ ਤਾਂ ਨਿਰਵੈਰ ਹੈ, ਚਾਹੇ ਕੋਈ ਪੁੱਤਰ ਹੋਵੇ ਚਾਹੇ ਦੁਸ਼ਮਣ ਹੋਵੇ, ਸਾਰਿਆਂ 'ਚ ਇੱਕੋ ਜਿਹੀ ਨਿਗਾਹ ਨਾਲ ਤੱਕਦੇ ਆ ਮਹਾਰਾਜ ਸਾਹਿਬ ਜੀ।
ਔਗੁਣ ਕੱਟੇ ਕਰੇ ਸੁਧ ਦੇਹਾ।
ਜਿਹੜਾ ਦੁਸ਼ਮਣ ਵੀ ਗੁਰੂ ਸਾਹਿਬ ਦੀ ਸ਼ਰਨ ਆ ਪਵੇ, ਜਿਵੇਂ ਗੁਰੂ ਦਸਵੇਂ ਪਾਤਸ਼ਾਹ ਦੇ ਹਜ਼ੂਰ ਸਾਹਿਬ ਸੰਗਤ ਜੰਗ ਦੇ ਵਿੱਚ ਸੈਦ ਖਾਂ ਪਠਾਨ ਗੁਰੂ ਸਾਹਿਬ ਨਾਲ 1.25 ਲੱਖ ਫੌਜ ਲੈ ਕੇ ਮੁਗਲਾਂ ਦੀ ਚੜ੍ਹ ਕੇ ਆਇਆ ਸੀ ਦਿੱਲੀ ਤੋਂ, ਗੁਰੂ ਕਲਗੀਧਰ ਸਾਹਿਬ ਜੀ ਦੇ ਨਾਲ ਜੰਗ ਕਰਨਾ ਚਾਹੁੰਦਾ ਸੀ। ਮਹਾਰਾਜ ਸਾਹਿਬ ਜੀ ਦੀ ਸਿੱਖਾਂ ਦੀ ਫੌਜ 500 ਸੀ, ਅਨੰਦਪੁਰ ਸਾਹਿਬ 'ਚ ਬਾਕੀ ਛੁੱਟੀ ਗਏ ਸੀ। ਸਿੱਖ ਤਾਂ 1.25 ਲੱਖ ਦੀ ਮੁਕਾਬਲਾ ਕਰਨ ਵਾਸਤੇ ਫੌਜ ਲੜ ਪਈ। ਇੱਧਰ ਇਹਦੀ ਇੱਛਾ ਪੂਰੀ ਕਰਨ ਵਾਸਤੇ ਸ੍ਰੀ Guru_Gobind_Singh ਸਾਹਿਬ ਜੀ ਘੋੜੇ ਨੂੰ ਨੀਲੇ ਨੂੰ ਕੁਦਾਉਂਦੇ ਹੋਏ ਜਿੱਥੇ ਕੈਂਪ ਦੇ ਅੱਗੇ ਘੋੜੇ ਤੇ ਸਵਾਰ ਹੋਣ ਵਾਸਤੇ ਤਿਆਰ ਸੀ, ਸ਼ਸਤਰ ਪਹਿਰ ਰਿਹਾ ਸੀ, ਉਸ ਥਾਂ ਆ ਦਿਖਾਈ ਦਿੱਤੀ ਪਲ ਦੇ ਵਿੱਚ ਮਹਾਰਾਜ ਨੇ। ਕਹਿਣ ਲੱਗੇ, ਸੈਦ ਖਾਂ ਤੂੰ ਸਾਡੇ ਨਾਲ ਜੰਗ ਕਰਨਾ ਚਾਹੁੰਦਾ, ਆ ਵੇਖ ਸਾਡੇ ਨਾਲ ਕੋਈ ਫੌਜ ਨਹੀਂ, ਅਸੀਂ ਇਕੱਲੇ ਹਾਂ, ਆ ਮੁਕਾਬਲਾ ਕਰ। ਜਦੋਂ ਗੁਰੂ ਸਾਹਿਬ ਦੀ ਨਿਗਾਹ ਪਈ, ਸਾਧ ਸੰਗਤ ਤਲਵਾਰ ਹੱਥ ਚੋਂ ਛੁੱਟ ਗਈ ਤੇ ਗੁਰੂ ਸਾਹਿਬ ਦੇ ਚਰਨੀ ਪੈ ਗਿਆ। ਮਹਾਰਾਜ ਸਾਹਿਬ ਕਹਿਣ ਲੱਗੇ, ਕਾਇਰ ਨਾ ਬਣ, ਜਰਨੈਲ ਬਣ ਕੇ ਆਇਆ ਹੈ, ਤੂੰ ਪਹਿਲਾਂ ਵਾਰ ਕਰ ਤੇ ਸਾਡਾ ਵਾਰ ਫੇਰ ਸਹਾਰੀ। ਇਹਨੇ ਕਿਹਾ, ਮਹਾਰਾਜ ਮੈਂ ਵਾਰ ਕੀ ਕਰਨਾ ਹੈ, ਮੇਰੇ ਵਾਰ ਕਰਨ ਤੋਂ ਪਹਿਲਾਂ ਹੀ ਤੁਹਾਡੀ ਨਜ਼ਰ ਹੋ ਗਈ, ਮੈਨੂੰ ਤਾਂ ਮਹਾਰਾਜ ਇਸ ਵੇਲੇ ਬ੍ਰਹਮ ਗਿਆਨ ਦੀ ਬਖਸ਼ਿਸ਼ ਹੋ ਗਈ, ਆਪਦੀ ਨਜ਼ਰ ਨਾਲ ਨਾਨਕ ਨਜ਼ਰੀ ਨਜ਼ਰ ਨਿਹਾਲ ਕਰਤਾ ਹੈ। ਉਸ ਵੇਲੇ ਮਹਾਰਾਜ ਕਹਿੰਦੇ, ਫਿਰ ਜਰਨੈਲੀ ਪੁਣਾ 'ਚ ਸਾਂਭੀ ਬੈਠਾ ਹੈ। ਘੋੜੇ ਦੀ ਬਾਗ ਛੱਡ ਕੇ ਕਹਿੰਦਾ, ਆਹ ਲੋ ਸਰਦਾਰੀ ਵੀ ਛੱਡੀ। ਅਤੇ ਫਿਰ ਸਾਰੇ ਵੇਖਦੇ ਰਹਿ ਗਏ, ਆਹ ਗਿਆ ਆਹ ਗਿਆ, ਇਹੀ ਜਿਹੀ ਹਾਲਤ ਹੋਈ। ਸੈਦ ਖਾਂ ਜਿਉਂ ਨਿਕਲਿਆ ਸਾਰੀ ਫੌਜ ਨੂੰ ਚੀਰ ਕੇ ਪਾਉਂਟੇ ਸਾਹਿਬ ਦੀਆਂ ਪਹਾੜੀਆਂ ਜਾ ਕੇ ਤਪੱਸਿਆ ਕਰਕੇ ਫਿਰ ਬੰਦਗੀ ਕਰਨ ਜੁੜਿਆ ਰਿਹਾ ਸੀ, ਉਹ ਨਿਹਾਲ ਹੋ ਗਿਆ ਸੀ। ਸਾਧ ਸੰਗਤ ਜੀ, ਗੁਰੂ ਸਾਹਿਬ ਜੀ ਮਿੱਤਰ ਹੋਵੇ ਚਾਹੇ ਕੋਈ ਸੱਤਰ ਹੋਵੇ ਪੁੱਤਰ ਹੋਵੇ, ਇੱਕੋ ਜਿਹੀ ਨਿਗਾਹ ਪਾਉਂਦੇ ਜਦੋਂ ਮਿਹਰ ਚਾਹੁੰਦੇ ਹਨ।
ਔਗਣ ਕੱਟੇ ਕਰੇ ਸੁਧ ਦੇਹਾ।
ਉਹਦੇ ਔਗਣਾਂ ਨੂੰ ਕੱਟ ਦਿੰਦੇ ਆ, ਉਹਦੀ ਦੇਹ ਨੂੰ ਸ਼ੁੱਧ ਪਵਿੱਤਰ ਕਰ ਦਿੰਦੇ, ਇਹੋ ਜਿਹੇ ਕਿਰਪਾਲੂ ਹਨ।
ਨਾਨਕ ਜਿਸ ਧੁਰ ਮਸਤਕ ਹੋਵੈ ਲਿਖਿਆ,
ਸਤਿਗੁਰੂ ਜੀ ਕਹਿੰਦੇ ਜਿਹਦੇ ਧੁਰੋਂ ਭਾਈ ਮੱਥੇ ਤੇ ਲੇਖ ਲਿਖਿਆ ਹੁੰਦਾ ਹੈ, ਉਹਨਾਂ ਦਾ ਸਤਿਗੁਰੂ ਸਾਹਿਬ ਦੇ ਨਾਲ ਪਿਆਰ ਪੈ ਜਾਂਦਾ ਹੈ।
ਤਿਸ ਸਤਿਗੁਰ ਨਾਲ ਸਨੇਹਾ। ਅੰਮ੍ਰਿਤ ਬਾਣੀ ਸਤਿਗੁਰ ਪੂਰੇ ਕੀ,
ਸਤਿਗੁਰੂ ਪੂਰਿਆਂ ਦੀ ਜਿਹੜੀ ਅਮਰ ਕਰਨ ਵਾਲੀ ਅੰਮ੍ਰਿਤ ਰੂਪ ਬਾਣੀ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ,
ਜਿਸ ਕਿਰਪਾਲ ਹੋਵੈ ਤਿਸ ਹਿਰਦੈ ਵਸੇਹਾ।
ਜਿਸ ਦੇ ਉੱਤੇ ਮਹਾਰਾਜ ਕਿਰਪਾਲੂ ਹੁੰਦੇ ਹੈ, ਉਹਦੇ ਹਿਰਦੇ 'ਚ ਅੰਮ੍ਰਿਤ ਬਾਣੀ ਵਸਾ ਦਿੰਦੇ ਹਨ, ਵਸ ਜਾਂਦੀ ਹੈ।
ਆਵਣ ਜਾਣਾ ਤਿਸ ਕਾ ਕਟੀਐ,
ਉਸ ਪੁਰਖ ਦਾ ਜਿਹੜਾ ਜਨਮ ਧਾਰ ਕੇ ਆਉਣਾ ਹੈ ਤੇ ਮਰ ਕੇ ਜਾਣਾ, ਇਹ ਮਿਟ ਜਾਂਦਾ, ਕੱਟ ਦਿੰਦੇ ਆ ਮਹਾਰਾਜ ਸਾਹਿਬ ਜੀ।
ਸਦਾ ਸਦਾ ਸੁਖ ਹੋਹਾ।
ਉਸ ਨੂੰ ਸਦਾ ਸਰੂਪ ਦੀ ਪ੍ਰਾਪਤੀ ਕਰਕੇ ਸਦਾ ਰਹਿਣ ਵਾਲਾ ਸੁੱਖ ਪ੍ਰਾਪਤ ਹੋ ਜਾਂਦਾ ਹੈ।
ਪੌੜੀ। ਜੋ ਤੁਧ ਭਾਣਾ ਜੰਤ,
ਹੇ ਪਰਮੇਸ਼ਰ, ਜਿਹੜਾ ਤੈਨੂੰ ਭਾ ਗਿਆ ਜੀਵ,
ਸੋ ਤੁਧ ਬੁਝਈ।
ਉਹ ਮਹਾਰਾਜ ਗੁਰਾਂ ਦੇ ਉਪਦੇਸ਼ ਨੂੰ ਕਮਾ ਕੇ ਆਪ ਨੂੰ ਬੁੱਝੇ ਹੀ ਪੁੱਛਦਾ ਹੈ, ਸਮਝਦਾ ਹੈ ਆਪਦੇ ਸਰੂਪ ਨੂੰ ਗੁਰਾਂ ਦੁਆਰਾ ਸਰਵਣ ਮੰਨਣ ਕਰਕੇ।
ਜੋ ਤੁਧ ਭਾਣਾ ਜੰਤ,
ਜਿਹਦਾ ਕਰਤੱਵ ਸਾਧਨ ਤੈਨੂੰ ਭਾ ਗਿਆ ਜੀਵ ਦਾ, ਉਹ ਆਪਦੀ ਦਰਗਾਹ 'ਚ ਮਹਾਰਾਜ ਸਿੱਧੇ ਮੁਕਤ ਹੋ ਜਾਂਦੇ ਹਨ ਪੁਰਖ,
ਸੋ ਦਰਗਹਿ ਸਿਝਈ। ਜਿਸਨੂੰ ਤੇਰੀ ਨਦਰ,
ਜਿਨ੍ਹਾਂ ਦੇ ਉੱਤੇ ਸੱਚੇ ਪਾਤਸ਼ਾਹ ਤੇਰੀ ਕਿਰਪਾ ਦ੍ਰਿਸ਼ਟੀ ਹੁੰਦੀ ਹੈ।
ਹਉਮੈ ਤਿਸ ਗਈ।
ਉਸ ਪੁਰਖ ਦੀ ਦੇਹ ਦੀ ਹੰਗਤਾ ਸਾਰੀ ਚਲੀ ਗਈ ਹੈ, ਚਲੀ ਜਾਂਦੀ ਹੈ।
ਜਿਸਨੂੰ ਤੂੰ ਸੰਤੁਸ਼ਟ,
ਹੇ ਮਹਾਰਾਜ, ਜਿਨ੍ਹਾਂ ਦੇ ਤਾਈਂ ਤੂੰ ਪ੍ਰਸੰਨ ਹੋ ਕੇ ਪ੍ਰਸੰਨਤਾ ਕਰਦਾ ਹੈ, ਤੁਸ਼ਟ ਹੁੰਦਾ, ਪ੍ਰਸੰਨ ਹੁੰਦਾ ਹੈ, ਉਹਦੇ ਕਲਮਲ ਜਿਹੜੇ ਕਰਵਲਾਟ ਪਾਉਣ ਵਾਲੇ ਪਾਪ ਹੈ, ਕਲਯੁਗ ਦੇ ਮੈਲ ਰੂਪ ਪਾਪ, ਕਲ ਅਵਿਦਿਆ ਵਾਲੇ ਮਲ ਦੋਸ਼ ਸਾਰੇ ਤਿਸ ਉਹਦੇ ਸਾਰੇ ਖਈ ਨਾਸ ਹੋ ਜਾਂਦੇ ਹਨ।
ਕਲਮਲ ਤਿਸ ਖਈ। ਤਿਸ ਖਈ। ਜਿਸ ਕੈ ਸੁਆਮੀ ਵੱਲ,
ਜਿਨ੍ਹਾਂ ਦੇ ਤਰਫ ਉਹਨੇ ਇਹ ਸੁਆਮੀ ਅਕਾਲ ਪੁਰਖ ਮਾਲਕ,
ਨਿਰਭਉ ਸੋ ਭਈ।
ਉਹ ਕਾਲ ਦੇ ਭੈ ਤੋਂ ਨਿਰਭਉ ਹੋ ਜਾਂਦੇ ਆ, ਸੱਤਾਂ ਭਿਆਂ ਦੀ ਨਿਵਰਤੀ ਹੋ ਜਾਂਦੀ ਹੈ।
ਜਿਸਨੂੰ ਤੂੰ ਕਿਰਪਾਲ,
ਜਿਨ੍ਹਾਂ ਦੇ ਤੇ ਮੇਰੇ ਵਾਹਿਗੁਰੂ ਜੀ ਆਪ ਕਿਰਪਾਲੂ ਹੋਏ ਹੋ,
ਸੱਚਾ ਸੋ ਥਿਅਈ।
ਉਹ ਸੱਚਾ ਪੁਰਖ ਥਿਆਈ ਹੁੰਦਾ ਹੈ, ਪਿੱਛੇ ਹੋਇਆ ਹੈ, ਹੁਣ ਹੁੰਦਾ, ਅੱਗੇ ਨੂੰ ਹੋਵੇਗਾ।
ਜਿਸਨੂੰ ਤੇਰੀ ਮਾਇਆ,
ਜਿਨ੍ਹਾਂ ਤੇ ਮਹਾਰਾਜ ਆਪ ਦੀ ਮਿਹਰਬਾਨੀ ਹੈ, ਕਿਰਪਾਲਤਾ ਹੈ,
ਨਾ ਪੋਹੈ ਅਗਨਈ।
ਉਹਨੂੰ ਜੇ ਮਾਤਾ ਦੇ ਗਰਭ ਦੀ ਅੱਗ ਬੱਚਿਆਂ ਨੂੰ ਨਹੀਂ ਪਾਉਂਦੀ, ਮਹਾਰਾਜ ਨੂੰ ਪਰਾ ਬਾਣੀ 'ਚ ਨਾਮ ਜਪਾਇਆ ਹੈ ਬੱਚਿਆਂ ਤੋਂ। ਇਸੇ ਪ੍ਰਕਾਰ ਮਾਇਆ ਦੀ ਅੱਗ ਨਹੀਂ ਪਾਉਂਦੀ ਉਹਨੂੰ, ਕਾਲ ਦੀ ਅੱਗ ਨਹੀਂ ਪਾਉਂਦੀ, ਨਰਕ ਦੀ ਅੱਗ ਵੀ ਉਹਨੂੰ ਪੋਹ ਨਹੀਂ ਸਕਦੀ, ਈਰਖਾ ਦੀ ਅੱਗ, ਕ੍ਰੋਧ ਦੀ ਅੱਗ ਉਹਨਾਂ ਨੂੰ ਕੋਈ ਨਹੀਂ ਪਾਉਂਦੀ ਹੈ, ਲੱਗਦੀ ਹੈ।
ਤਿਸਨੂੰ ਸਦਾ ਦਇਆਲ,
ਉਸ ਦੇ ਉੱਤੇ ਮਹਾਰਾਜ ਤੁਸੀਂ ਸਦਾ ਸਦਾ ਦਿਆਲਤਾ ਕਰਦੇ ਹੋ।
ਜਿਨ ਗੁਰ ਤੇ ਮਤ ਲਈ।
ਜਿਨ੍ਹਾਂ ਨੂੰ ਸਤਿਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਦੀ ਮੱਤ ਸਿੱਖਿਆ ਗੁਰਾਂ ਤੋਂ ਪ੍ਰਾਪਤ ਕਰ ਲਈ ਹੈ, ਉਹਨਾਂ ਤੇ ਸਦਾ ਆਪਦੀ ਕਿਰਪਾਲਤਾ ਹੈ। ਕਿਰਪਾ ਕਰੋ ਮਹਾਰਾਜ, ਗੁਰਮਤਿ ਦਾ ਦਾਨ ਬਖਸ਼ੋ, ਆਪਦੀ ਸਿੱਖੀ ਪ੍ਰਾਪਤ ਹੋਵੇ।
ਜਿਸਨੂੰ ਤੇਰੀ ਮਾਇਆ ਨਾ ਪੋਹੈ ਅਗਨਈ, ਤਿਸਨੂੰ ਸਦਾ ਦਇਆਲ ਜਿਨ ਗੁਰ ਤੇ ਮਤ ਲਈ।
ਜਿਨ ਗੁਰ ਤੇ ਮਤ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।